ਵੀ 60-62 ਹਜ਼ਾਰ ਚੱਲੀ ਹੈ ਜੀ।
ਓਰੀਜਨਲ ਚੱਲੀ ਆ ਬਾਈ?
ਹਾਂਜੀ।
ਬਾਕੀ ਬਾਈ ਜਿੰਨੀਆਂ ਚੱਲੀਆਂ ਹੋਈਆਂ ਨੇ, ਬਿਲਕੁਲ ਰਿਕਾਰਡ ਦੇ ਨਾਲ ਨੇ?
ਬਿਲਕੁਲ ਬਿਲਕੁਲ ਰਿਕਾਰਡ ਨਾਲ ਜੀ।
ਠੀਕ ਹੈ ਬਾਈ। ਤੇ ਨਵੇਂ ਸੀਟ ਕਵਰ ਜਮਾਂ ਹੀ ਨਵੇਂ ਨੇ ਬਾਈ, ਤੇ ਕੰਡੀਸ਼ਨ ਗੱਡੀ ਦੀ ਮੈਂ ਸ਼ੋਰੂਮ ਵਾਲੀ ਹੋਈ ਹੈ, ਤੇ ਗੱਡੀ ਨੂੰ ਦੇਖਣ ਦੀ ਤਾਂ ਵੈਸੇ ਲੋੜ ਹੀ ਨਹੀਂ, ਸਾਫ਼ ਸੁਥਰੀ ਗੱਡੀ ਹੈ। ਤੇ ਵੀਰੇ, ਰੇਟ ਇਹਦਾ?
ਇਹ ਡਿਮਾਂਡ ਤਾਂ ਹੈਗੀ ਜੀ 5,30,000 ਰੁਪਏ ਦੀ।
ਠੀਕ ਹੈ।
ਪਰ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਏਗਾ ਸਾਡੇ ਕੋਲ, ਠੀਕ ਹੈ ਜੀ, ਉਹਨੂੰ ਅਸੀਂ 5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
5 ਲੱਖ ਦੀ, 15 ਮਾਡਲ ਬਲੀਨੋ ਗੱਡੀ ਡੀਜ਼ਲ ਦੇ ਵਿੱਚ, ਤੇ ਪਲਾਟੀ ਦੇ ਅਲਾਏ ਲੱਗੇ ਹੋਏ ਆ, ਓਰੀਜਨਲ ਅਲਾਏ ਨੇ ਬਾਈ।
ਹਾਂਜੀ, 15 ਮਾਡਲ ਡੀਜ਼ਲ। ਹਾਂਜੀ ਹਾਂਜੀ, ਪਲਾਟੀ ਦੇ ਲਾਈਟਰ ਲੱਗੀ ਹੈ ਜੀ। ਬਿਲਕੁਲ। ਇਹ 2017 ਮਾਡਲ ਹੈ ਜੀ, 10ਵੇਂ ਮਹੀਨੇ ਦੀ ਕਾਰ ਹੈ ਜੀ, ਬਿਲਕੁਲ ਨਵੀਂ ਹੈ ਜੀ, 57,000 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ। ਠੀਕ ਹੈ। ਤੇ ਵੇਰੀਐਂਟ ਕਿਹੜਾ ਇਹ?
2017, ਇਹ ਸਪੋਰਟਸ ਮਾਡਲ।
ਸਪੋਰਟਸ। ਠੀਕ ਹੈ ਬਾਈ।
ਹਾਂਜੀ ਹਾਂਜੀ, ਠੀਕ ਹੈ ਜੀ। ਇਹਦੇ 'ਚ extra seat cover, matting, amp woofer, back camera, ਸਭ ਕੁਝ ਲੱਗਾ ਹੋਇਆ ਜੀ।
ਅੱਛਾ, ਬੂਫਰ ਵੀ ਲੱਗਿਆ, ਕੀ ਬਾਤ ਹੈ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਗੱਡੀਆਂ ਲੈ ਕੇ ਆਏ ਆ, ਜਮਾਂ ਨਵੀਆਂ, ਨਕੋਰ, ਸਾਫ਼ ਸੁਥਰੀਆਂ, ਓਰੀਜਨਲ ਗੱਡੀਆਂ। ਤੇ ਬਾਕੀ ਬਾਈ ਰੇਟ ਇੰਨੇ ਤੋੜ ਤੇ ਬਾਈ ਉਹਨਾਂ ਨੇ ਸ਼ਰਾਧਾਂ ਦੇ ਕਰਕੇ ਕਹਿੰਦੇ ਵਾਹ ਵਾਹ ਕਰਾਈ ਪਈ। ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਤੋਂ ਬਿਲਕੁਲ ਬਾਈ ਜੀ, ਸਭ ਤੋਂ ਪਹਿਲਾਂ ਬਾਈ ਲੋਕੇਸ਼ਨ ਦੱਸ ਦਿਓ ਕਿ ਆਪਾਂ ਕਿਹੜੀ ਲੋਕੇਸ਼ਨ ਤੇ ਖੜੇ ਆ।
ਬਾਈ ਜੀ, Main Moga road, Firozpur, near dental college, Sandhu motor car bazar.
ਠੀਕ ਹੈ ਬਾਈ। Sandhu motor car bazar.
ਹਾਂਜੀ ਹਾਂਜੀ,
ਠੀਕ ਹੈ ਬਾਈ। ਤੇ ਵੀਰੇ ਗੱਡੀਆਂ ਆਪਾਂ ਜਿੰਨੀਆਂ ਵੀ ਦੇਣੀਆਂ ਨੇ, ਇੱਕ ਤਾਂ ਰੇਟ ਇਹੋ ਜਿਹਾ ਦੇ ਦਿਓ ਵੀ ਬਸ ਅਗਲਾ ਕਹੇ ਵੀ ਯਾਰ ਲੈਣੀ ਗੱਡੀ ਬਾਈ ਤੋਂ ਹੀ ਆ।
ਠੀਕ ਹੈ ਬਾਈ। ਗੱਲ ਇਦਾਂ ਵੀ ਆਪਣੀਆਂ ਕਾਰਾਂ ਹੁੰਦੀਆਂ ਨਵੀਆਂ, ਰੇਟ ਆਪਾਂ ਬਿਲਕੁਲ ਜੈਨੂਅਨ, ਜੋ ਮਾਰਕੀਟ ਤੋਂ ਘੱਟ ਤੋਂ ਘੱਟ ਪ੍ਰਾਈਸ ਰੇਟ ਕਰ ਦੇਵਾਂਗੇ ਜੀ ਆਪਾਂ।
ਠੀਕ ਹੈ ਵੀਰੇ। ਤੇ ਪਹਿਲਾਂ ਇੱਥੋਂ ਹੀ ਸਟਾਰਟ ਕਰ ਲਈਏ ਆਪਾਂ।
ਹਾਂਜੀ ਹਾਂਜੀ, ਕਰੋ ਜੀ।
K10 ਆ ਬਾਈ, ਕਿਹੜਾ ਮਾਡਲ ਆ ਇਹ?
ਇਹ K10 2014 model ਹੈ ਜੀ। ਠੀਕ ਹੈ ਜੀ, ਸੈਕਿੰਡ ਓਨਰ ਹੈ ਜੀ, 60-65 ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਆਲ ਓਰੀਜਨਲ ਕਾਰ ਹੈ ਜੀ।
ਠੀਕ ਹੈ ਜੀ। ਓਰੀਜਨਲ, ਕਿਤੇ ਬਈ ਕੋਈ ਮਤਲਬ ਪੇਂਟ ਪੂੰਟ ਨਹੀਂ?
ਕੋਈ ਮਾੜਾ ਮੋਟਾ 19 21 ਕਲਮ ਲੱਗੀ ਹੋਵੇ ਜੀ, ਨਹੀਂ ਤਾਂ ਆਲ ਓਰੀਜਨਲ ਹੀ ਤਕਰੀਬਨ।
ਠੀਕ ਹੈ। ਠੀਕ ਹੈ ਵੀਰੇ। ਬਾਕੀ ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਜੀ। ਸੀਟ ਕਵਰ ਬਈ ਨਵੇਂ ਆ, ਮੈਟ 70 ਮੈਟ ਲੱਗੇ ਹੋਏ ਆ।
ਬਿਲਕੁਲ ਜੀ।
ਬਾਕੀ ਆਲ ਓਰੀਜਨਲ ਗੱਡੀ ਆ ਤੇ 60 ਕਿਲੋ 60,000 ਗਿਆ, 60,000 ਚੱਲੀ ਹੋਈ ਆ।
ਹਾਂਜੀ, 60,000 ਕਿਲੋਮੀਟਰ ਲਈ
ਤੇ ਬਈ ਰੇਟ?
ਭਾਜੀ ਰੇਟ ਦੇਖੋ, ਮਾਰਕੀਟ ਦੇ ਵਿੱਚ ਅੱਜ ਦੀ ਰੇਟ ਹੈਗਾ 2,60,65,000 ਰੁਪਈਆ। ਆਪਾਂ ਇੱਕੋ ਰੇਟ 2.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
2.5 ਲੱਖ ਦੀ। ਤੇ ਲੋਨ ਕਿੰਨਾ ਕਰਾ ਦੋਗੇ ਬਾਈ?
ਹਾਂ, ਲੋਨ ਦੇ ਕਰਾ ਦਾਂਗੇ 2 ਲੱਖ ਰੁਪਏ ਦਾ, 50,000 ਦੇ ਨਾਲ ਹੀ ਕਾਰ ਲੈ ਜਾਣ।
50,000 ਦੇ ਕੇ ਬਈ ਗੱਡੀ ਲਿਜਾ ਸਕਦੇ ਹੋ, ਬਾਕੀ ਦਾ ਲੋਨ ਹੋ ਜਾਊਗਾ ਤੁਹਾਡਾ।
ਹਾਂਜੀ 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 ਹਾਂਜੀ, ਬਲੇਨੋ ਜੀ।
ਅੱਗੇ ਬਲੀਨੋ ਗੱਡੀ ਆ ਗਈ ਬਾਈ, ਕਿਹੜਾ ਮਾਡਲ ਆ?
ਇਹ 2015 ਮਾਡਲ ਹੈ ਜੀ।
ਠੀਕ ਹੈ।
ਠੀਕ ਹੈ ਜੀ, ਸੈਕਿੰਡ ਓਨਰ ਹੈ ਜੀ, ਬਿਲਕੁਲ ਨਵੀਂ ਹੈ ਜੀ, ਐਕਸਟਰਾ ਲਾਈਟਰ ਲੱਗੀ ਹੈ ਜੀ।
ਠੀਕ ਹੈ।
ਠੀਕ ਹੈ ਜੀ, ਇਹ ਵੀ 60-62 ਹਜ਼ਾਰ ਚੱਲੀ ਹੈ ਜੀ।
ਬਿਲਕੁਲ। ਓਰੀਜਨਲ ਚੱਲੀ ਆ ਬਾਈ?
ਹਾਂਜੀ ਹਾਂਜੀ,
ਬਾਕੀ ਬਾਈ ਜਿੰਨੀਆਂ ਚੱਲੀਆਂ ਹੋਈਆਂ ਨੇ, ਬਿਲਕੁਲ ਰਿਕਾਰਡ ਦੇ ਨਾਲ ਨੇ?
ਬਿਲਕੁਲ ਬਿਲਕੁਲ ਰਿਕਾਰਡ ਨਾਲ ਜੀ।
ਠੀਕ ਹੈ ਬਾਈ। ਤੇ ਨਵੇਂ ਸੀਟ ਕਵਰ ਜਮਾਂ ਹੀ ਨਵੇਂ ਨੇ ਬਾਈ, ਤੇ ਕੰਡੀਸ਼ਨ ਗੱਡੀ ਦੀ ਮੈਂ ਸ਼ੋਰੂਮ ਵਾਲੀ ਹੋਈ ਹੈ, ਤੇ ਗੱਡੀ ਨੂੰ ਦੇਖਣ ਦੀ ਤਾਂ ਵੈਸੇ ਲੋੜ ਹੀ ਨਹੀਂ, ਸਾਫ਼ ਸੁਥਰੀ ਗੱਡੀ ਹੈ। ਤੇ ਵੀਰੇ ਰੇਟ ਇਹਦਾ?
ਇਹ ਡਿਮਾਂਡ ਤਾਂ ਹੈਗੀ ਜੀ 5,30,000 ਰੁਪਏ ਦੀ, ਪਰ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਏਗਾ ਸਾਡੇ ਕੋਲ, ਠੀਕ ਹੈ ਜੀ, ਉਹਨੂੰ ਅਸੀਂ 5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ। 5 ਲੱਖ ਦੀ, 15 ਮਾਡਲ ਬਲੀਨੋ ਗੱਡੀ ਡੀਜ਼ਲ ਦੇ ਵਿੱਚ, ਤੇ ਪਲਾਟੀ ਦੇ ਅਲਾਏ ਲੱਗੇ ਹੋਏ ਆ, ਓਰੀਜਨਲ ਅਲਾਏ ਨੇ ਬਾਈ।
ਹਾਂਜੀ, 15 ਮਾਡਲ ਡੀਜ਼ਲ। ਹਾਂਜੀ ਹਾਂਜੀ, ਪਲਾਟੀ ਦੇ ਲਾਈਟਰ ਲੱਗੀ ਹੈ ਜੀ। ਬਿਲਕੁਲ ਬਿਲਕੁਲ ਜੀ।
ਤੇ ਟਾਇਰਾਂ ਦੀ ਕੰਡੀਸ਼ਨ ਜਮੀ ਨਵੀਂ ਹੈ ਹਨਾ ਵੀਰੇ?
ਹਾਂਜੀ ਹਾਂਜੀ,
ਤੇ ਇੱਧਰ ਫੇਰ ਬਲੀਨੋ ਆ ਗਈ ਬਾਈ।
ਇਹ ਬਲੀਨੋ ਜੀ 2015 ਦਸੰਬਰ ਦੀ ਕਾਰ ਹੈ ਜੀ।
ਠੀਕ ਹੈ।
ਠੀਕ ਹੈ ਜੀ, ਕਿਸੇ ਡਾਕਟਰ ਦੀ ਕਾਰ ਸੀਗੀ।
ਠੀਕ ਹੈ।
ਠੀਕ ਹੈ ਜੀ, ਇਹ ਟੌਪ ਮਾਡਲ ਹੈ, ਅਲਫਾ ਮਾਡਲ।
ਅਲਫਾ। ਠੀਕ ਹੈ ਬਾਈ।
ਹਾਂਜੀ, ਇਹਦਾ ਇੰਸ਼ੋਰੈਂਸ ਵੀ ਫੁੱਲ ਹੈ, 2025 ਤੱਕ ਇੰਸ਼ੋਰੈਂਸ ਹੈ ਜੀ।
ਫੁੱਲ ਇੰਸ਼ੋਰੈਂਸ। ਠੀਕ ਹੈ ਵੀਰੇ।
ਇਹ ਟੌਪ ਪੁਸ਼ ਬਟਨ ਸਟਾਰਟ ਹੈ ਜੀ। ਠੀਕ ਹੈ ਜੀ, ਇਹ ਕਾਰ ਵੀ ਆਪਾਂ 5.25 ਲੱਖ ਰੁਪਏ ਦੇਣੀ ਹੈ ਜੀ, ਪਰ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਏਗਾ ਉਹਨੂੰ ਆਪਾਂ 10 ਤੋਂ 15,000 ਰੁਪਏ ਡਿਸਕਾਊਂਟ ਕਰ ਦਾਂਗੇ ਜੀ।
ਠੀਕ ਹੈ।
ਮਤਲਬ 5,10,000 ਦੀ। ਉਧਰ ਨਹੀਂ ਦਿਖਾ ਦੇ, ਇਧਰੋਂ ਟਾਕੀ ਖੁੱਲਦੀ ਨਹੀਂ।
ਇਹ ਟੌਪ ਮਾਡਲ ਹੈ ਨਾ ਜੀ?
ਟੌਪ ਮਾਡਲ ਆ।
ਹਾਂਜੀ ਹਾਂਜੀ।
15 ਮਾਡਲ ਗੱਡੀ ਵੀਰੇ, ਟੌਪ ਮਾਡਲ, ਦਸੰਬਰ ਦੀ ਨਿਕਲੀ ਹੋਈ ਤੇ 5.10 ਦੀ ਬਾਈ ਕਹਿੰਦਾ ਦੇ ਦਿਆਂਗੇ ਆਪਾਂ, ਜਿਹੜਾ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵਗੈਰਾ ਕਰਕੇ ਆਊਗਾ।
15 ਦਸੰਬਰ ਦੀ ਜੀ।
ਸੋ ਸਾਫ ਸੁਥਰੀ ਗੱਡੀ ਆ ਬਾਈ, ਤੁਸੀਂ ਦੇਖ ਸਕਦੇ ਹੋ ਇਹ ਵੀ, ਤੇ ਟਾਇਰ ਗੱਡੀ ਦੇ ਇਹਦੇ ਵੀ ਵਧੀਆ ਪਏ ਆ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਪਰਲੀ ਸਾਈਡ ਤੋਂ ਕਰ ਲੈਂਦੇ ਆ ਸਟਾਰਟ ਆਪਾਂ ਹਨਾ।
ਚਲੋ ਆਜੋ ਜੀ।
ਕਰੇਟਾ।
ਇਹ ਕਰੇਟਾ ਜੀ 2016 ਮਾਡਲ, SX optional model ਹੈ ਜੀ, ਟੌਪ ਮਾਡਲ।
ਠੀਕ ਹੈ। ਟੌਪ ਮਾਡਲ ਚ ਆ ਜਾਂਦੀ ਆ।
ਹਾਂਜੀ ਹਾਂਜੀ।
ਠੀਕ ਹੈ,
ਇਹ ਸੈਕਿੰਡ ਓਨਰ ਹੈ ਜੀ, ਠੀਕ ਹੈ ਜੀ। ਇਹ ਵੀ ਨਵੀਂ ਕਾਰ ਹੈ ਜੀ, ਠੀਕ ਹੈ ਜੀ।
ਠੀਕ ਹੈ ਵੀਰੇ।
ਇਹ ਆਪਾਂ ਦੇ ਦਾਂਗੇ ਜੀ 7.5 ਲੱਖ ਰੁਪਏ ਦੀ। ਡਿਮਾਂਡ ਇਹਦੀ 8 ਲੱਖ ਰੁਪਏ ਦੀ ਹੈ ਜੀ, 7.5 ਲੱਖ ਦਾ ਤੁਹਾਡਾ ਵੀਡੀਓ ਵੇਖ ਕੇ ਆਏਗਾ।
ਸਾਡੇ ਹਾਂ, ਮਤਲਬ ਦੇਣ ਲੈਣ ਵਾਲੀ ਗੱਲ ਹੀ ਕਰਨੀ ਆ ਬਈ ਆਪਾਂ।
ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਵੀਰੇ। ਅੰਦਰੋਂ ਬਾਈ ਕੰਡੀਸ਼ਨ ਚੈੱਕ ਕਰੋ, ਜਮਾ ਸਾਫ ਸੁਥਰੀ ਗੱਡੀ ਆ।
ਐਂਡਰੋਇਡ ਸਿਸਟਮ ਵਗੈਰਾ ਲੱਗਾ ਹੋਇਆ, ਸਾਰਾ ਐਕਸਟਰਾ ਲਗਾਇਆ ਹੋਇਆ ਅੰਦਰ।
ਚੱਲੀ ਕਿੰਨੀ ਹੋਈ ਆ ਵੀਰੇ?
ਇਹ 90,000 ਕਿਲੋਮੀਟਰ ਚੱਲੀ ਹੈ ਜੀ।
90,000 ਜੈਨੂਅਨ ਚੱਲੀ ਹੋਈ ਆ।
ਹਾਂਜੀ ਹਾਂਜੀ
ਤੇ ਕੰਡੀਸ਼ਨ ਬਾਈ ਓਕੇ ਆ ਗੱਡੀ ਦੀ, ਤੇ ਨੰਬਰ ਵੀ ਪੰਜਾਬ ਦਾ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਇਹ 2015 ਮਾਡਲ ਹੈ ਜੀ, ਨੰਬਰ ਦਿੱਲੀ ਹੈ ਜੀ, ਠੀਕ ਹੈ ਜੀ।
ਠੀਕ ਹੈ ਵੀਰੇ। ਠੀਕ ਹੈ।
ਆਲ ਓਰੀਜਨਲ ਕਾਰ ਹੈ ਜੀ, ਠੀਕ ਹੈ ਜੀ। ਇਹ ਕਾਰ ਨੰਬਰ ਲਵਾ ਕੇ ਆਪਾਂ 7,25,000 ਦੇ ਦਾਂਗੇ ਜੀ। ਹਾਂਜੀ ਹਾਂਜੀ।
7,25,000 ਦੀ ਨੰਬਰ ਲਵਾ ਕੇ।
ਇੰਨੇ ਦੀ ਕਾਰ ਛੋਟੀ ਕਾਰ ਮਿਲਦੀ ਤੁਹਾਨੂੰ, ਵੱਡੀ ਕਾਰ ਕਰੇਟਾ ਦੇ ਦਾਂਗੇ ਜੀ ਆਪਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਿਲਕੁਲ ਨਵੀਂ ਕਾਰ ਹੈ ਜੀ।
1.25 ਲੱਖ, 7.25 ਲੱਖ ਦੇ ਵਿੱਚ
ਹਾਂਜੀ ਹਾਂਜੀ। ਨੰਬਰ ਲਵਾ ਕੇ ਪੰਜਾਬ ਦਾ।
ਨੰਬਰ ਲਵਾ ਕੇ ਬਾਈ, ਦਿੱਲੀ ਵਾਲੇ ਨੰਬਰ ਦੀ ਕਿਸੇ ਨੇ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਬਾਈ ਹੁਣ ਬਾਈ ਹੁਣੀ ਆਪੇ ਤੁਹਾਨੂੰ ਨੰਬਰ ਲਵਾ ਕੇ ਦੇਣਗੇ।
ਹਾਂ, ਸੀਟ ਕਵਰ ਬਿਲਕੁਲ ਨਵੀਂ, ਚੈੱਕ ਕਰੋ ਜੀ। ਬਿਲਕੁਲ ਬਿਲਕੁਲ ਜੀ।
7.25 ਲੱਖ ਦੇ ਵਿੱਚ ਗੱਡੀ ਤੁਹਾਨੂੰ ਮਿਲ ਜੂਗੀ। ਬਾਕੀ ਬਾਈ ਮੌਕੇ ਤੇ ਮਾਨਤਾਨ ਵੀ ਹੋ ਜੂਗਾ। ਜਿਹੜਾ ਤੂੰ ਵੀਡੀਓ ਨੂੰ, ਹਾਂ, ਜਿਹੜਾ ਬੰਦਾ ਆਪਣੀ ਵੀਡੀਓ ਨੂੰ ਦੇਖ ਕੇ ਲਾਈਕ ਸ਼ੇਅਰ ਕਰਕੇ ਆਉਣਾ।
ਉਹ ਕੋਈ ਗੱਲ ਨਹੀਂ, ਤੁਹਾਡਾ ਮਾਨ ਜ਼ਰੂਰ ਰੱਖਾਂਗੇ ਜੀ। ਮਤਲਬ ਆਪਾਂ ਰੇਟ ਉਹ ਦੇ ਰਹੇ ਹਾਂ ਜੀ ਜਿਹੜੇ ਲੈਣ ਵਾਲੇ, ਮਤਲਬ ਮੰਗਣ ਨੂੰ ਭਲਾ 7.5 ਕਹਿ ਦਈਏ, ਪਰ ਆਪਾਂ ਦੇਣ ਵਾਲੀ ਗੱਲ ਕੀਤੀ, ਨੰਬਰ
ਬਿਲਕੁਲ ਜੀ, ਬਿਲਕੁਲ। ਹਾਂ, ਮਾਰਕੀਟ ਦੇ ਵਿੱਚ ਬਾਈ ਰੇਟ ਤਾਂ ਵਾਧੂ ਮੰਗੀ ਜਾਂਦੇ ਨਾ, ਆਪਾਂ ਗੱਲ ਹੀ ਉਹ ਕਰਨੀ ਆ ਕਿ ਦੇਣ ਲੈਣ ਵਾਲੀ ਗੱਲ।
ਬਸ ਨੰਬਰ ਲਵਾ ਕੇ ਦੇਣੀ ਜੀ। ਹਾਂਜੀ ਹਾਂਜੀ।
ਅੱਗੇ ਬਾਈ ਕਰੇਟਾ ਇੱਕ ਹੋਰ ਆ ਗਈ।
ਇਹ ਕਰੇਟਾ ਹੋਰ ਜੀ, ਇਹ 16 ਮਾਡਲ ਹੈ ਜੀ।
ਇਹ ਤਾਂ ਬਾਈ ਲਿਫਾਫੇ ਵੀ ਨਹੀਂ ਸੀਟਾਂ ਤੋਂ ਲਾਹੇ, ਕਿਵੇਂ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ, ਬਿਲਕੁਲ ਨਵੀਂ ਹੈ ਜੀ, ਬਿਲਕੁਲ ਜਮਾਂ ਨਵੀਂ ਜੀ।
ਨਵੀਂ ਗੱਡੀ ਆ ਜਮਾ। ਕਿਹੜਾ ਮਾਡਲ ਆ?
ਇਹ 2016 ਮਾਡਲ ਹੈ ਜੀ।
ਠੀਕ ਹੈ ਵੀਰੇ।
ਇਹ SX ਚਾਬੀ ਵਾਲੀ ਸਟਾਰਟ ਹੈ ਜੀ, ਠੀਕ ਹੈ ਜੀ।
ਅੱਛਾ ਜੀ।
ਇਹ ਵੀ ਟਾਇਰ ਦੇ ਨਿਗਾਹ ਮਾਰ ਲਓ ਜੀ, ਬਿਲਕੁਲ ਟਾਇਰ ਬ੍ਰੈਂਡ ਨਿਊ ਜੀ, ਕਾਰ ਜਮਾਂ ਕਾਰ ਵੀ ਨਵੀਂ ਹੈ ਜੀ।
ਟਾਇਰ ਜਮਾ ਨਵੇਂ, ਬਿਲਕੁਲ ਬ੍ਰਿਜਸਟੋਨ ਦੇ ਟਾਇਰ ਨੇ, ਨਵੇਂ ਟਾਇਰ ਨੇ।
ਹਾਂਜੀ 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 ਹਾਂਜੀ।
ਤੇ ਕੰਡੀਸ਼ਨ ਬਾਈ ਅੰਦਰੋਂ ਚੈੱਕ ਕਰਾਉਣਾ। ਚੱਲੀ ਕਿੰਨੀ ਕੁ ਹੋਈ ਹੈ?
ਕਰੋ ਚੈੱਕ।
ਕੋਈ 85,000।
85,000 ਕਿਲੋਮੀਟਰ ਚੱਲੀ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ। ਲੋ ਵੀ ਕੰਡੀਸ਼ਨ ਚੈੱਕ ਕਰੋ ਅੰਦਰੋਂ।
ਇਹ ਵੀ ਐਂਡਰੋਇਡ ਸਿਸਟਮ ਲੱਗਾ ਜੀ, ਬਿਲਕੁਲ ਨਵੀਂ, ਮਤਲਬ ਨਵੀਂ ਕਾਰ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਇਹਦੀ ਬਾਈ ਕੀ ਕਿੰਨੇ ਦੇਣੀ ਹੈ ਗੱਡੀ ਇਹ?
ਇਹ ਬ੍ਰਦਰ ਡਿਮਾਂਡ ਤਾਂ ਆਪਣੀ ਦੀ ਹੈਗੀ, ਵੈਸੇ ਕਸਟਮਰ ਨੂੰ 8 ਲੱਖ ਦੀ ਕਰੀ ਦੀ ਹੈ ਜੀ, ਠੀਕ ਹੈ ਜੀ। ਇਹ ਨੰਬਰ ਲਵਾ ਕੇ ਆਪਾਂ ਦੇ ਦਾਂਗੇ 7.5 ਲੱਖ ਰੁਪਏ ਦੀ।
ਨੰਬਰ ਲਵਾ ਕੇ 7.5 ਲੱਖ ਦੀ ਬਾਈ, ਜਮਾ ਨਵੀਂ ਤੋਂ ਨਵੀਂ ਮਾਰੋ।
ਹਾਂ ਹਾਂਜੀ। 1.6 SX ਚਾਬੀ ਦਾ।
ਠੀਕ ਹੈ ਵੀਰੇ, ਨਵੀਂ ਗੱਡੀ ਆ ਬਾਈ ਜਮਾ।
ਹਾਂਜੀ ਹਾਂਜੀ, ਬਿਲਕੁਲ ਨਵੀਂ ਹੈ।
ਤੇ ਅੱਗੇ ਬਾਈ ਸਕਾਰਪੀਓ ਆ ਗਈ।
ਸਕਾਰਪੀਓ 2015 ਮਾਡਲ ਜੀ, S10।
S10।
ਹਾਂਜੀ ਹਾਂਜੀ, ਬਿਲਕੁਲ ਬ੍ਰੈਂਡ ਨਿਊ ਜੀ, ਠੀਕ ਹੈ ਜੀ, ਲੱਗੇ ਹੋਇਆ।
ਠੀਕ ਹੈ ਬਾਈ। ਅਲਾਏ ਟਾਇਰ ਲੱਗੇ ਹੋਏ ਆ ਬਾਈ, ਨਵੇਂ ਟਾਇਰ ਨੇ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਨਵੀਂ ਕਾਰ ਹੈ ਜੀ।
ਠੀਕ ਹੈ ਬਾਈ।
ਇਹ ਵੀ 90 ਤੋਂ 95,000 ਕਿਲੋਮੀਟਰ ਚੱਲੀ ਹੋਈ ਜੀ, ਠੀਕ ਹੈ ਜੀ।
90 ਤੋਂ 95,000।
ਹਾਂਜੀ, ਏਜੰਸੀ ਰਿਕਾਰਡ ਹੈ ਜੀ, ਠੀਕ ਹੈ ਜੀ। ਕਿਤੋਂ ਪੇਂਟ ਨਹੀਂ, ਫੁੱਲ ਗਰੰਟੀ ਕਾਰ ਦੀ ਜੀ, ਕਿਤੋਂ ਪੇਂਟ ਨਹੀਂ ਜੀ।
ਠੀਕ ਹੈ ਬਾਈ। ਕਿਤੋਂ ਪੇਂਟ ਨਹੀਂ, ਬਿਲਕੁਲ ਓਰੀਜਨਲ।
ਇਹ ਵੀ ਤੁਹਾਨੂੰ ਆਪਾਂ ਇਹੋ ਜਿਹਾ ਰੇਟ ਦੇ ਦਾਂਗੇ ਜੀ, ਪੂਰੇ ਪੰਜਾਬ 'ਚ ਤੁਹਾਨੂੰ ਇਹੋ ਜਿਹੇ ਰੇਟ 'ਚ ਕਾਰ ਨਹੀਂ ਮਿਲੇਗੀ।
ਠੀਕ ਹੈ ਬਾਈ। ਲਓ ਪਹਿਲਾਂ ਤਾਂ ਅੰਦਰੋਂ ਕੰਡੀਸ਼ਨ ਚੈੱਕ ਕਰਾ ਦਈਏ, ਰੇਟ ਆਪਾਂ ਬਾਅਦ ਚ ਦੱਸਦੇ ਹਾਂ ਬਾਈ।
ਹਾਂਜੀ
ਜਮਾ ਨਵੀਂ ਗੱਡੀ ਹੈ ਤੇ ਨੰਬਰ ਪੰਜਾਬ ਦਾ, ਲੋਕਲ ਫਿਰੋਜ਼ਪੁਰ ਦਾ ਹਨਾ ਵੀਰੇ?
ਹਾਂਜੀ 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 ਹਾਂਜੀ, ਲੋਕਲ ਫਿਰੋਜ਼ਪੁਰ ਦਾ, ਸੈਕਿੰਡ ਓਨਰ ਜੀ।
ਠੀਕ ਹੈ ਵੀਰੇ। ਓਨਰ ਕਿਹੜਾ ਕਿਹਾ ਹੈ? ਸੈਕੰਡ ਓਨਰ। ਠੀਕ ਹੈ ਜੀ। ਤੇ ਬਾਈ ਕਿੰਨੇ ਦੀ ਦੇ ਦੋ ਗੱਡੀ?
ਇਹ ਬਾਈ ਜੀ 9.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
9.5 ਲੱਖ ਦੀ?
ਹਾਂਜੀ।
ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਲੋਨ ਇਹਦੇ ਕਰਵਾ ਦਾਂਗੇ ਜੀ 8 ਲੱਖ ਰੁਪਏ ਦਾ।
8 ਲੱਖ ਦਾ?
ਹਾਂਜੀ।
1.5 ਲੱਖ ਰੁਪਇਆ ਲੈ ਕੇ ਆਉਣਾ ਬਾਈ ਤੁਸੀਂ।
1.5 ਲੱਖ ਦੇ ਕੇ, ਹਾਂਜੀ, ਤੁਸੀਂ ਕਾਰ ਲੈ ਜਾਓ।
ਤੇ ਗੱਡੀ ਜਿਹੜੀ ਸਕਾਰਪੀਓ ਤੁਸੀਂ ਲਿਜਾ ਸਕਦੇ ਹੋ 1.5 ਲੱਖ ਦੇ ਕੇ। ਬਾਕੀ ਬਾਈ ਸਾਰੀਆਂ ਗੱਡੀਆਂ ਦੀ ਲੋਨ ਹੋ ਜੂ।
ਹੋਰ ਆ ਗਈ ਜੀ ਲੋਕਾਂ ਦੀ ਬਹੁਤ ਪਸੰਦ ਤੇ i20।
i20, ਕੀ ਬਾਤ ਹੈ। ਲੁਧਿਆਣੇ ਦਾ ਨੰਬਰ ਆ। ਤੇ ਓਨਰ ਕਿਹੜਾ ਵੀਰੇ ਇਹ?
ਇਹ ਸੈਕਿੰਡ ਓਨਰ ਹੈ ਜੀ।
Second owner?
ਹਾਂਜੀ।
ਠੀਕ ਆ ਬਾਈ। ਤੇ ਮਾਡਲ?
ਇਹ 2017 ਮਾਡਲ ਹੈ ਜੀ।
ਠੀਕ ਹੈ।
10ਵੇਂ ਮਹੀਨੇ ਦੀ ਕਾਰ ਹੈ ਜੀ।
ਠੀਕ ਹੈ।
ਬਿਲਕੁਲ ਨਵੀਂ ਹੈ ਜੀ, 57,000 ਕਿਲੋਮੀਟਰ ਚੱਲੀ ਹੈ ਜੀ।
ਤੇ ਵੇਰੀਐਂਟ ਕਿਹੜਾ ਇਹ?
2017, ਇਹ ਸਪੋਰਟਸ ਮਾਡਲ।
ਸਪੋਰਟਸ?
ਹਾਂਜੀ।
ਠੀਕ ਹੈ ਬਾਈ।
ਠੀਕ ਹੈ ਜੀ। ਇਹਦੇ 'ਚ extra seat cover, matting, amp woofer, back camera.
ਅੱਛਾ, ਬੂਫਰ ਵੀ ਲੱਗਿਆ।
ਸਭ ਕੁਝ ਲੱਗਾ ਹੋਇਆ ਜੀ।
ਕੀ ਬਾਤ ਹੈ।
ਹਾਂਜੀ।
ਤੇ ਵੀਰੇ ਰੇਟ ਹੁਣ ਇਹੋ ਜਿਹਾ ਦੇ ਦਿਓ ਕਿ ਮਾਰਕੀਟ 'ਚੋਂ ਕਿਤੋਂ ਹੋਰ ਮਿਲੇ ਨਾ।
ਰੇਟ ਬਾਈ ਜੀ ਇਹ ਆਪਾਂ ਇੱਕੋ ਰੇਟ ਬਾਈ ਜੀ 6.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
6.25 ਦੀ?
ਹਾਂਜੀ, ਜਿੰਨਾ ਸਮਾਨ ਲੱਗਾ ਜੀ ਐਕਸਟਰਾ, ਤੁਸੀਂ ਐਕਸੈਸਰੀ ਦੇਖ ਲਓ, 60-70 ਹਜ਼ਾਰ ਰੁਪਏ ਐਕਸੈਸਰੀ ਲੱਗੀ ਹੋਈ ਇਹਦੀ।
ਠੀਕ ਹੈ ਵੀਰੇ, ਬਿਲਕੁਲ ਬਿਲਕੁਲ। 5 ਲੱਖ ਦਾ ਲੋਨ ਕਰਾ ਦੋਗੇ ਇਹਦੇ?
ਕਰਾ ਦਾਂਗੇ ਜੀ, ਬਿਲਕੁਲ ਕਰਾ ਦਾਂਗੇ ਜੀ।
ਲਓ ਮਿੱਤਰੋ, ਲੱਖ।
ਬੰਦਾ ਵਧੀਆ ਹੋਵੇ, ਪੇਪਰਾਂ ਦਾ ਵਧੀਆ ਹੋਵੇ, ਆਪਾਂ ਤੁਹਾਨੂੰ 5 ਲੱਖ ਦਾ ਲੋਨ ਕਰਾ ਦਾਂਗੇ।
ਜੀ ਬਿਲਕੁਲ। ਨਹੀਂ, ਲੋਨ ਦੀ ਬਾਈ ਕੰਡੀਸ਼ਨ ਇਹ ਰਹਿੰਦੀ ਆ ਕਿ ਤੁਹਾਡਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਹਨਾ, ਤੇ ਤੁਹਾਡਾ ਲੋਨ ਹੋ ਜਾਊਗਾ, ਕੋਈ ਦਿੱਕਤ ਨਹੀਂ।
ਹਾਂਜੀ।
ਲੱਖ ਸਵਾ ਲੱਖ ਦੇ ਕੇ ਬਾਕੀ ਦਾ ਤੁਹਾਡਾ ਲੋਨ ਹੋ ਜਾਊਗਾ, ਗੱਡੀ ਲਿਜਾ ਸਕਦੇ ਹੋ। ਅੱਗੇ ਬਈ ਨਵੇਂ ਮਾਡਲ ਦੇ ਵਿੱਚ ਕਰੇਟਾ ਗੱਡੀ ਆ ਗਈ। ਨੰਬਰ ਚੈੱਕ ਕਰੋ ਪਹਿਲਾਂ ਤਾਂ, 8088 ਨੰਬਰ ਵੀ ਸੋਹਣਾ, ਲੁਧਿਆਣੇ ਦਾ ਨੰਬਰ ਆ।
ਸੁੱਚ ਲਾਉਂਦਾ।
ਤੇ ਬਾਕੀ ਬਈ ਅਲਾਏ ਚੈੱਕ ਕਰੋ ਯਾਰ, ਆਡੀ ਵਾਲੇ ਅਲਾਏ ਪਏ ਹੋਏ ਨੇ, ਲੋ ਪ੍ਰੋਫਾਈਲ ਟਾਇਰ ਨੇ।
ਹਾਂਜੀ।
ਤੇ ਮੈਂ ਕਹਣਾ ਗੱਡੀ ਖੜੀ ਦੱਸਦੀ ਆ ਕਿ ਗੱਡੀ ਖੜੀ ਹੈ। ਤੇ ਬਈ ਕੀ ਡਿਟੇਲ ਆ ਗੱਡੀ ਦੀ?
ਬਾਈ ਜੀ ਪਹਿਲਾਂ ਤਾਂ ਇਹਦੀ ਗੱਲ ਹੈ ਕਿ ਇਹ 2020 ਮਾਡਲ ਹੈ, SX model ਹੈ, ਪੁਸ਼ ਬਟਨ ਸਟਾਰਟ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ। ਪੈਨਾਰੋਮਿਕ ਸਨਰੂਫ।
ਪੈਨਾਰੋਨਿਕ ਸਨਰੂਫ ਵਾਲੀ ਕਾਰ ਹੈ ਜੀ, ਠੀਕ ਹੈ ਜੀ।
ਠੀਕ ਹੈ,
ਕਾਰ ਬਿਲਕੁਲ ਨਵੀਂ ਹੈ ਜੀ, 57,000 ਕਿਲੋਮੀਟਰ ਚੱਲੀ ਹੈ ਵਿਦ ਏਜੰਸੀ ਰਿਕਾਰਡ।
ਠੀਕ ਹੈ।
ਦੂਸਰੀ ਗੱਲ ਹੈ ਜੀ, ਲਾਈਟ ਟਾਇਰ ਇਹਦੇ ਐਕਸਟਰਾ ਲੱਗਿਆ ਜੀ 1.5 ਲੱਖ ਰੁਪਏ ਦੇ,
ਬਿਲਕੁਲ ਜੀ ਬਿਲਕੁਲ, ਦੱਸਦੇ ਆ ਬਾਈ।
ਠੀਕ ਹੈ ਜੀ।
ਹਾਂ।
ਮਤਲਬ 20 ਇੰਚੀ ਅਲੋਏ ਲੱਗੀ ਹੈ ਜੀ, 1.5 ਲੱਖ ਦੇ ਅਲੋਏ ਟਾਇਰ ਲੱਗੇ ਜੀ। ਕਾਰ ਜਮਾਂ ਨਵੀਂ ਹੈ ਜੀ, ਪੈਨਾਰੋਨਿਕ ਸਨਰੂਫ ਵਾਲੀ ਹੈ ਜੀ, 57,000 ਵਿਦ ਏਜੰਸੀ ਰਿਕਾਰਡ ਚੱਲੀ ਹੈ ਜੀ, ਠੀਕ ਹੈ ਜੀ।
ਠੀਕ ਠੀਕ ਹੈ ਬਾਈ। ਤੇ ਇਹ ਗੱਡੀ ਬਾਈ ਕਿੰਨੇ ਦੀ ਦੇ ਦੋਗੇ?
ਇਹ ਬਾਈ ਜੀ ਇੱਕੋ ਰੇਟ ਬਾਈ ਜੀ, ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰਕੇ ਸਾਨੂੰ ਦੱਸਿਆ ਆਣਗੇ, 13.5 ਲੱਖ ਰੁਪਏ ਨੂੰ ਕਾਰ ਦੇ ਦਾਂਗੇ। ਡਿਮਾਂਡ ਆਪਣੀ ਵੈਸੇ 14 ਲੱਖ ਰੁਪਏ ਦੀ ਹੈ, ਕਈ ਦਾ ਵੀ ਮਾਨਤਾਨ ਕਰ ਦਾਂਗੇ, ਪਰ ਜਿਹੜਾ ਤੁਹਾਡੀ ਵੀਡੀਓ ਵੇਖ ਸਾਡੇ ਕੋਲ ਆਏਗਾ ਉਹਨੂੰ 13.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ। 13.5 ਲੱਖ ਦੇ ਵਿੱਚ ਬਾਈ ਨਵੇਂ ਮਾਡਲ ਦੇ ਵਿੱਚ।
ਹਾਂਜੀ, ਪੂਰੇ ਪੰਜਾਬ 'ਚ ਇਦਾਂ ਦੀ ਕਾਰ ਨਹੀਂ ਮਿਲਣੀ ਜੀ, ਗਰੰਟੀ ਤੁਹਾਡੇ ਨਾਲ।
ਬਿਲਕੁਲ ਜੀ ਬਿਲਕੁਲ, ਇਦਾਂ ਦੇ ਪਹਿਲੀ ਗੱਲ ਤਾਂ ਲਾਏ ਟਾਇਰ ਨੇ।
ਇਦਾਂ ਦੇ ਲਾਈਨ ਨਹੀਂ ਮਿਲਣੀ। ਹਾਂਜੀ।
ਹਾਂ, ਤੇ ਬਾਈ ਲੋਨ ਇਹਦੇ ਤੇ ਕਿੰਨਾ ਕਰਾ ਦੋਗੇ?
ਇਹਨ ਤੇ ਲੋਨ ਕਰਾ ਦਾਂਗੇ ਜੀ ਆਪਾਂ 10 ਲੱਖ ਰੁਪਏ ਦਾ।
10 ਲੱਖ ਦਾ।
ਹਾਂਜੀ।
10 ਲੱਖ ਦਾ ਬਾਈ ਲੋਨ ਹੋ ਜਾਊਗਾ। ਬਾਕੀ ਤੁਸੀਂ ਉੱਪਰਲੇ ਪੈਸੇ ਜਿਹੜੇ ਲੈ ਕੇ ਆਉਣੇ ਆ, ਗੱਡੀ ਤੁਸੀਂ ਇਹ ਵੀ ਲਿਜਾ ਸਕਦੇ ਹੋ। ਬਾਕੀ ਬਾਈ ਆਪਾਂ ਆਫਿਸ ਦਿਖਾਉਣੇ ਆ ਅੰਦਰੋਂ, ਜਿਹੜੀ ਤੁਸੀਂ ਬਾਈ ਡੀਲ ਕਰਨੀ ਆ।
ਹਾਂਜੀ।
ਦੇਖੋ ਵੀਡੀਓ ਦੇ ਵਿੱਚ ਆਪਾਂ ਰੇਟ ਦੱਸਤਾ, ਸਾਰਾ ਕੁਝ ਦੱਸਤਾ ਨਾ। ਬਾਕੀ ਗੱਲ ਇਹ ਹੁੰਦੀ ਆ ਕਿ ਬਾਈ ਹੁਣੀ ਆਪਣੇ ਨਾਲ ਬੈਠੇ ਆ ਇੱਥੇ, ਤੁਸੀਂ ਇੱਥੇ ਆਉਣਾ, ਗੱਡੀ ਚਲਾਉਣੀ ਆ, ਤਸੱਲੀ ਕਰਨੀ ਆ ਤੇ ਬਾਈ ਹੁਣਾਂ ਨਾਲ ਡੀਲ ਕਰਨੀ ਆ। ਜੇਕਰ ਤੁਹਾਡਾ ਵਿਵਹਾਰ ਕਈ ਵਾਰ ਹੁੰਦਾ ਵੀ ਬੰਦੇ ਦਾ ਬਈ ਵਧੀਆ ਲੱਗਦਾ ਹਨਾ, ਹੋ ਸਕਦਾ ਵੀ ਬਾਈ ਇਦੋਂ ਵੀ ਥੱਲੇ ਤੁਹਾਨੂੰ ਜਿਹੜੇ ਰੇਟ ਦੱਸਿਆ ਇਦੋਂ ਵੀ ਖਿੱਚ ਲਓ ਜਿੰਨਾ ਖਿੱਚਿਆ ਜਾਂਦਾ, ਇਹ ਤੁਹਾਡੇ ਤੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਕੀ ਬਾਈ ਜੀ, ਆਪਣੇ ਕੋਲੋਂ ਮਤਲਬ ਹਰੇਕ ਤਰ੍ਹਾਂ ਦੀਆਂ ਕਾਰਾਂ ਅਵੇਲੇਬਲ ਹੁੰਦੀਆਂ। ਇਹ ਨਹੀਂ ਵੀ ਚਲੋ ਆਪਣੇ ਕੋਲ ਸ਼ੋਰੂਮ ਥੋੜਾ ਛੋਟਾ, ਬਾਕੀ ਕਾਰਾਂ ਆਪਣੀਆਂ ਸਾਈਡ ਤੇ ਖੜੀਆਂ ਹੁੰਦੀਆਂ।
ਠੀਕ ਹੈ ਬਾਈ। ਹੂੰ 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 ਠੀਕ ਹੈ ਵੀਰੇ,
ਠੀਕ ਹੈ ਜੀ, ਹਰੇਕ ਤਰ੍ਹਾਂ ਦੀ ਤੁਹਾਨੂੰ ਕਾਰ ਮਿਲੇਗੀ ਔਰ ਜਿਹੜੀ ਵੀ ਕਾਰ ਦਵਾਂਗੇ, ਗਰੰਟੀ ਪੂਰੀ ਦਵਾਂਗੇ ਕਾਰ ਦੀ।
ਪੂਰੀ ਗਾਰੰਟੀ।
ਬਿਲਕੁਲ ਜੀ, ਪੇਪਰਾਂ ਦੀ ਸਾਰੀ ਉਮਰ ਦੀ ਗਰੰਟੀ ਸਾਡੀ। ਜੇ ਕੋਈ ਪੇਪਰਾਂ 'ਚ ਕੋਈ ਦਿੱਕਤ ਆਵੇ, ਕੋਈ ਗੱਲ ਹੋਵੇ, ਅਸੀਂ ਬੈਠੇ, ਸਾਰੀ ਉਮਰ ਲਈ ਬੈਠੇ ਹਾਂ।
ਠੀਕ ਹੈ ਬਾਈ। ਬਸ ਠੀਕ ਹੈ ਵੀਰੇ, ਇਹੀ ਮੇਨ ਗੱਲਾਂ ਹੁੰਦੀਆਂ ਨੇ ਵੀਰੇ ਗਾਰੰਟੀਆਂ ਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਬਾਕੀ ਗੱਡੀ ਤਾਂ ਬਾਹਰੋਂ ਵੀ ਬੰਦਾ ਲੈ ਲੈਂਦਾ, ਪਰ ਮੇਨ ਗਾਰੰਟੀ ਦੀ ਗੱਲ ਹੁੰਦੀ ਹੈ ਵੀ ਗਾਰੰਟੀ ਨਹੀਂ ਬੰਦੇ ਨੂੰ ਮਿਲਦੀ।
ਹਾਂਜੀ ਹਾਂਜੀ। ਮੈਂ ਕਿਹਾ ਜੀ, 15 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਅੱਜ ਤੱਕ ਕੋਈ ਉਲਾਂਭਾ ਨਹੀਂ ਆਇਆ। ਠੀਕ ਹੈ ਜੀ, ਬਾਕੀ ਚਲੋ ਗਾਂਹ ਵੀ ਨਾ ਆਵੇ।
ਠੀਕ ਹੈ ਵੀਰੇ, ਬਿਲਕੁਲ ਜੀ, ਬਿਲਕੁਲ,
ਸਾਡੀ ਸੋਚ ਜਿਹੜਾ ਸਾਡੇ ਕੋਲ ਕਸਟਮਰ ਆਵੇ, ਅਸੀਂ ਉਹਨੂੰ ਬਿਲਕੁਲ ਸੈਟੀਸਫਾਈ ਕਰਕੇ ਤੋਰੀਏ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲੋ ਮਿੱਤਰੋ, ਜਿੰਨੀਆਂ ਗੱਡੀਆਂ ਤੁਹਾਨੂੰ ਦਿਖਾਈਆਂ ਨੇ, ਜੇ ਤੁਹਾਨੂੰ ਇਹਨਾਂ 'ਚ ਕੋਈ ਗੱਡੀ ਪਸੰਦ ਆਉਂਦੀ ਆ, ਸਕਰੀਨ ਤੇ ਨੰਬਰ ਚੱਲਦਾ ਬਾਈ ਉਹਨਾਂ ਦਾ, ਕਾਲ ਕਰਕੇ ਡੀਲ ਡਨ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਇਹਨਾਂ ਤੋਂ ਇਲਾਵਾ ਵੀ ਜੇ ਤੁਹਾਨੂੰ ਕੋਈ ਹੋਰ ਗੱਡੀ ਚਾਹੀਦਾ, ਬਾਈ ਹੁਣੀ ਤੁਹਾਨੂੰ ਹਰੇਕ ਗੱਡੀ ਪ੍ਰੋਵਾਈਡ ਕਰਾਉਣਗੇ, ਤੁਹਾਡੀ ਡਿਮਾਂਡ ਪੂਰੀ ਕਰਨਗੇ।
ਬਿਲਕੁਲ ਜੀ, ਬਿਲਕੁਲ।
ਸ਼ੇਅਰ ਕਰ ਦਿਓ ਬਸ ਦੱਬ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।